ਓ ਹਾ ਹਾ, ਓ ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਓਏ ਚੱਲ ਓਏ, ਰਹਿਣ ਦੇ ਕਲਾਕਾਰ ਬਣਨ ਨੂੰ। ਓਏ ਆਹ ਕੀ ਓਏ? ਓਏ ਤੁਹਾਡੀ ਭੈਣ ਨੂੰ, ਆਹ ਕਿਹਨੇ ਟਰਾਲੀ ਲਾਤੀ ਉਰੇ? ਕਿੱਥੇ ਫਸ ਗਏ ਕਮਲਿਆ ਆਪਾਂ। ਪਾਣੀ ਪੂਣੀ ਯਾਰ, ਚੱਲ ਹੱਥ ਪੂੰਝ ਲੈ। ਓ ਯਾਰ, ਕਿਹਦੇ ਕੋਲ ਢਿੱਡ ਹੌਲਾ ਕਰੀਏ ਯਾਰ ਆਪਾਂ? ਓਏ ਇੰਨਾ ਸਮਾਨ ਸੁਣ ਕੇ ਆ, ਜੇ ਨਾ ਕੀਤਾ ਤਾਂ ਆਪਣਾ ਢਿੱਡ ਪਾੜ ਜੂ। ਓਏ ਚੱਲ ਆਪਾਂ ਉਹਦੇ ਕੋਲੇ ਚੱਲਦੇ ਆਂ ਖੇਤ ਓਏ, ਉਹ ਪੰਡਤ ਹੋਊਗਾ, ਉਹਦੇ ਨਾਲ ਕਰਦੇ ਆਂ, ਨਾਲੇ ਸਕੀਮ ਪਾਵਾਂਗੇ ਉਹਦੇ ਕੋਈ। ਚੱਲ ਓਏ ਜੱਕਰਾ। ਓਏ ਆਹ ਖੇਤ ਜਾ ਸੱਤੇ ਦਾ ਨਹੀਂ ਯਾਰ। ਓਏ ਛੱਡ ਪਰੇ, ਇੱਥੇ ਨਹੀਂ ਜਾਂਦੇ ਆਪਾਂ। ਓਏ ਇੱਥੇ ਕਿਹੜਾ ਹੈਗਾ ਉਹ?
ਤੈਨੂੰ ਪਤਾ ਬਈ ਯਾਰ, ਐਡੀ ਗਰਮੀ 'ਚ ਕਿਹੜਾ ਕਰੂਗਾ ਵੱਟਾਂ?
ਓਏ ਆਹ ਜਵਾਕ ਜਿਹਾ ਫਿਰਦਾ ਓਏ ਇਹਨਾਂ ਵਾਲਾ, ਇਹਤੇ ਪਾਉਣੇ ਆ ਸਕੀਮ। ਪਹਿਲਾਂ ਸੱਤੇ ਤਾਂ ਪਾਤੀ, ਇਹਨੂੰ ਪੁੱਛਦੇ ਆ। ਓ ਬਚੀ ਓਏ।
ਓਏ ਆ ਕਿੱਧਰੋਂ ਆ ਗਿਆ? ਓ ਤੇਰੇ ਨਾਲ ਫੇਰ ਗੱਲ ਕਰਦਾ ਮੈਂ। ਓਏ ਕੰਜਰ ਦਾ, ਆ ਕਿੱਧਰੋਂ ਆ ਗਿਆ? ਅੱਗੇ ਵੱਡੇ ਭਰਾ ਨੇ ਤਪਾ ਮਾਰਿਆ, ਤੂੰ ਇਹ ਰੋਡਾ ਲੱਗ ਗਿਆ। ਚੱਲ ਦੇਖਦੇ ਆਂ। ਓਏ ਆ ਜਾ, ਆ ਜਾ ਬਈ, ਲੰਘਿਆ, ਲੰਘਿਆ।
ਓ ਮੈਨੂੰ ਦੇਖ ਕੇ ਫੋਨ ਕੱਟਤਾ ਬੱਲੀ।
ਓ ਬਾਈ, ਤੈਨੂੰ ਦੇਖ ਕੇ ਕਾਹਨੂੰ, ਉਹ ਤਾਂ ਯਾਰ ਮੁੰਡਾ ਸੀ।
ਓਏ ਮੁੰਡੇ ਨਾਲ ਕਰੇਗਾ ਗੱਲਾਂ, ਹੋਰ ਤੂੰ ਬਹੂ ਨਾਲ ਕਰੇਗਾ?
ਓਏ ਬਾਈ, ਫੇਰ ਤੂੰ ਬਹੂ ਲਿਆ ਦੇ, ਆਪਾਂ ਬਹੂ ਨਾਲ ਮਾਰ ਲਿਆ ਕਰਾਂਗੇ ਗੱਲਾਂ।
ਓ ਲਿਆ ਦਿੰਨੇ ਆ, ਮੈਂ ਤਾਂ ਸਾਰਾ ਪਿੰਡ ਵਿਆਹਤਾ ਆਪਣਾ।
ਸੌਂਹ ਖਾ, ਪੱਕੀ ਗੱਲ ਆ?
ਓਏ ਇੱਟ ਵਰਗੀ ਪੱਕੀ, ਗੱਲਾਂ ਕਿਹੜੀਆਂ ਕਰਦਾ ਤੂੰ?
ਓਏ ਤਾਂ ਬਾਹਲੀ ਸੋਹਣੀ ਗੱਲ ਆ, ਖੁਸ਼ੀ ਹੱਥ ਤਾਂ ਮਿਲਾ।
ਓਏ ਲੈ ਫਿਰ।
ਤੂੰ ਤਾਂ ਵਿਚੋਲਾ ਬਣੇਗਾ ਮੇਰਾ।
ਓਏ ਸਮਝ ਲਾ ਤੇਰਾ ਵਿਚੋਲਾ ਮੈਂ ਬਣ ਗਿਆ 100%।
ਓ ਬਾਈ ਬਣ ਕੇ ਮੈਂ ਤਰਸੀ ਜਾਂਦਾ ਓਏ, ਕੰਮ ਕਰ ਦੇ ਮੇਰਾ।
ਓਏ ਫਿਕਰ ਨਾ ਕਰ ਯਾਰ। ਓ ਕੀ ਹੋ ਗਿਆ?
ਓਏ ਹੱਥ ਤੇ ਕੀ ਲਾਈ ਫਿਰਦਾ ਬਾਈ?
ਓਏ ਤਾਂ ਭਰਾਵਾ ਇੱਥੇ ਜੰਗਲ ਪਾਣੀ ਗਿਆ ਸੀ ਯਾਰ।
ਜੰਗਲ ਪਾਣੀ? ਓ ਕੰਜਰ ਦੇ, ਹੱਥ ਹੁੱਥ ਵੀ ਧੋ ਲਿਆ ਕਰੋ।
ਓਏ ਉੱਥੇ ਪਾਣੀ ਨਹੀਂ ਮਿਲਿਆ ਮੈਂ। ਓਏ ਪਹਿਲਾਂ ਵੀ ਐਂ ਕਰਦੇ ਹੁੰਦੇ ਸੀ।
ਓ ਕੰਜਰ ਦਿਆ, ਪਹਿਲਾਂ ਪੁਰਾਣਾ ਜ਼ਮਾਨਾ ਸੀ ਹੁੰਦਾ, ਮਾਡਰਨ ਹੋ ਗਿਆ ਜ਼ਮਾਨਾ, ਹੁਣ ਤਾਂ ਜ਼ਮਾਨੇ ਨਾਲ ਬਦਲ ਜੋ।
ਓਏ ਜ਼ਮਾਨੇ ਨਾਲ ਤਾਂ ਬਦਲਾਂਗੇ, ਜਿਹੜਾ ਮੌਕੇ ਤੇ ਹੱਲ ਮਿਲ ਗਿਆ ਉਹ ਕਰ ਲਿਆ ਆਪਾਂ ਯਾਰ।
ਓਏ ਯਾਰ, ਇਹ ਗੱਲਾਂ ਛੱਡ ਬਈ ਯਾਰ, ਤੇਰਾ ਹੱਥ ਧੋਵਾਂ ਪਹਿਲਾਂ, ਮੁਸ਼ਕ ਠਾ ਰੱਖੀ ਆ ਤੈਂ। ਮੈਂ ਵੀ ਆਖਾਂ ਮੁਸ਼ਕ ਕਿੱਧਰੋਂ ਮਾਰੀ ਜਾਂਦੀ ਆ ਗੰਦੀ ਗੰਦੀ।
ਮੈਨੂੰ ਤਾਂ ਮੁਸ਼ਕ ਆਉਂਦੀ ਨਹੀਂ, ਤੈਨੂੰ ਹੀ ਆਈ ਜਾਂਦੀ।
ਓ ਮੈਂ ਆਖਾਂ ਪਤਾ ਨੀ ਕਿੱਧਰੋਂ ਚੂਹਾ ਮਰ ਮਰ ਗਿਆ ਇੱਥੇ।
ਓਏ ਆ ਜਾ, ਓ ਧਵਾ ਦੇ ਹੱਥ ਯਾਰ ਬੱਲੀ।
ਓਏ ਹੱਥ ਤਾਂ ਬਈ ਧਵਾ ਦਿੰਨਾ, ਕਦੇ ਖਾਲ ਖੱਬੇ ਚ ਮਰ ਜਾਂਦਾ, ਗਲ ਜਾਂਦਾ, ਧੋ ਲੈਂਦਾ।
ਓ ਯਾਰ ਖਾਲ ਖੱਬੇ 'ਚ ਕਿਤੇ ਪਾਣੀ ਆ ਯਾਰ, ਮੋਟਰਾਂ ਸਾਰੀਆਂ ਬੰਦ ਪਈਆਂ, ਲੋਕ ਜੀਰੀ ਵੱਢੀ ਜਾਂਦੇ ਆ ਯਾਰ।
ਚੱਲ ਤੇਰੀ ਗੱਲ ਵੀ ਸਿਆਣੀ ਆ, ਧੋਵਾਂ ਹੱਥ ਪਹਿਲਾਂ, ਧੋ ਲਾ।
ਓਏ ਹੱਥ ਤਾਂ ਧਵਾ ਦੇ, ਮੈਂ ਤੇਰੇ ਖਾਤਰ ਕੁੜੀ ਦੇਖੀ ਬੈਠਾ।
ਹੈਂ ਓਏ?
ਓਏ ਆਹੋ।
ਸੌਂਹ ਖਾ।
ਓਏ ਭਰਾਵਾ, ਰੱਬ ਝੂਠ ਨਾ ਬੁਲਾਵੇ।
ਹਾਂ।
ਕੁੜੀ ਦੁੱਧ ਵਰਗੀ ਚਿੱਟੀ ਆ ਜਮਾਂ।
ਪੱਕੀ ਗੱਲ ਆ?
ਓਏ ਯਾਰ, ਇੱਟ ਵਰਗੀ ਪੱਕੀ, ਗੱਲ ਕਿਹੜੀ ਕਰਦਾ?
ਓ ਫੇਰ ਤਾਂ ਤੂੰ ਸਵਾਦ ਹੀ ਲਿਆ ਦੇ ਧਰਮ ਨਾਲ।
ਓਏ ਰੱਬ ਸੁੱਖ ਰੱਖੇ ਤੇਰਾ, ਆਉਂਦੇ ਸਿਆਲ ਨੂੰ ਵਿਆਹ ਕਰ ਦਿਆਂਗੇ।
ਪੱਕੀ ਗੱਲ ਆ?
ਜਮਾ।
ਲੈ ਫੇਰ ਤਾਂ ਅੰਤ ਹੀ ਨਹੀਂ ਕੋਈ।
ਓਏ ਯਾਰ, ਤੂੰ ਫਿਕਰ ਕਿਹੜੀ ਗੱਲ ਦਾ ਕਰਦਾ ਯਾਰ?
ਹਾਂ।
ਉਹ ਭਰਾਵਾ, ਪਰ ਇੱਕ ਮੈਨੂੰ ਬਿਮਾਰੀ ਆ ਯਾਰ।
ਹਾਂ, ਦੱਸ ਕੀ?
ਉਹ ਯਾਰ, ਮੈਂ ਕਿਸੇ ਦੀ ਗੱਲ ਸੁਣ ਕੇ ਨਾ, ਉਹ ਮੈਥੋਂ ਢਿੱਡ 'ਚ ਨਹੀਂ ਰੱਖਿਆ।
ਹਾਂ,
ਮੇਰਾ ਢਿੱਡ ਦੇਖ ਭਾਵੇਂ ਆਫਰਿਆ ਪਿਆ ਯਾਰ।
ਉਹ ਲੱਗਦਾ ਤਾਂ ਮੈਨੂੰ ਵੀ ਐਂ ਆ, ਪਰ ਬਿਮਾਰੀ ਬਹੁਤ ਗੰਦੀ ਆ ਯਾਰ ਤੈਨੂੰ ਇਹ।
ਉਹ ਜੇ ਤੂੰ ਨਾ ਮਿਲਦਾ ਨਾ ਮੈਨੂੰ, ਮੈਂ ਨਾ ਕੰਮ ਸੁਭਾਅ ਹੋਇਆ ਤੇ ਮਰ ਜਾਂਦਾ ਮੈਂ।
ਹਾਂ, ਉਹ ਫਿਰ ਤੇਰੇ ਬਾਅਦ ਮੈਂ ਰੱਬ ਹੀ ਟੱਕਰ ਗਿਆ ਤੈਨੂੰ।
ਓਏ ਹੋਰ, ਮੈਂ ਪਿੰਡੋਂ ਤੁਰਿਆ, ਖੇਤੋਂ ਮੈਨੂੰ ਬੰਦਾ ਨਹੀਂ ਮਿਲਿਆ।
ਅੱਛਾ।
ਹੋਰ ਤੂੰ ਮਿਲਿਆ ਮੈਨੂੰ, ਤੈਨੂੰ ਦੇਖ ਕੇ ਸਾਹ ਸਾਹ ਪਿਆ ਮੇਰੇ।
ਉਹ ਇਹ ਗੱਲਾਂ ਠੀਕ ਆ, ਜੇ ਤੂੰ ਮੇਰਾ ਵਿਆਹ ਕਰਾ ਦੇ ਨਾ, ਮੇਰੀ ਅੱਖਾਂ ਮੱਚੀਆਂ ਹੁੰਦੀਆਂ ਪਿਛਲੇ ਦਿਨਾਂ ਦੀਆਂ, ਧੂਏ ਨਾਲ ਬਸ ਪੁੱਛੀਆਂ, ਬੁਰਾ ਹਾਲ ਆ ਯਾਰ।
ਓਏ ਯਾਰ, ਗੈਸ ਤੇ ਰੋਟੀ ਪਕਾ ਲਿਆ ਕਰ।
ਓ ਜਾ ਓ ਯਾਰ, ਸਾਰਾ ਮੂਡ ਹੀ ਖਰਾਬ ਕਰਤਾ।
ਓਏ ਯਾਰ, ਮੂਡ ਨੂੰ ਗਿਆ ਤੇਰਾ। ਓਏ ਵਿਆਹ ਤਾਂ ਤੇਰਾ ਕਰਾਵਾਂਗੇ ਕਮਲਿਆ।
ਕਰਾਉਣਾ ਪਊ ਵਿਆਹ, ਮੁੱਕਰ ਮਾਕਰ ਨਾ ਜਾਈਂ, ਦੇਖ ਲੈ ਫਿਰ।
ਓਏ ਮੈਂ ਤਾਂ ਅੱਧਾ ਪਿੰਡ ਵਿਆਹ ਤਾ।
ਉਹ ਫਿਰ ਮੇਰੇ ਬਾਰੀ ਕਿਤੇ ਮੌਤ ਪਈ ਸੀ।
ਓ ਤੇਰੇ ਭਾਪੇ ਨੂੰ ਵਿਆਹ ਮੈਂ ਹੀ ਕਰਾਇਆ ਸੀ, ਜਾ ਕੇ ਪੁੱਛ ਲਈ ਚਾਹੇ।
ਹੈਂ, ਭਾਪੇ ਨੂੰ ਵਿਆਹ ਵੀ ਤੈਂ ਕਰਾਇਆ ਸੀ?
ਓਏ ਯਾਰ, ਤੂੰ ਉਦੋਂ ਨਿਆਣਾ ਸੀ।
ਉਹ ਮੇਰੇ ਸਾਲੇ ਦਾ, ਤੂੰ ਭਾਪੇ ਵੇਲੇ ਦਾ ਮੇਰੇ ਤੇ।
ਓਏ ਹੋਰ ਹੁਣ ਤੈਨੂੰ ਕਿਵੇਂ ਲੱਗਦਾ ਮੈਂ?
ਉਹ ਮੈਂ
ਉਹ ਸਰੀਰ ਹੀ ਮੇਰਾ ਬੜਾ ਘੈਂਟ ਹੈ, ਉਮਰ ਤਾਂ ਮੇਰੀ ਬਾਹਲੀ ਐ।
ਉਹ ਗੱਲ ਤਾਂ ਤੇਰੀ ਜਮਾਂ ਪੱਕੀ ਆ, ਮੈਂ ਵੀ ਤੇਰੇ ਸਰੀਰ ਦੇ ਹਿਸਾਬ ਨਹੀਂ ਕਹੀ ਇੰਨਾ ਵੀ ਤੂੰ ਤਾਂ ਮੇਰੇ ਵੇਲੇ ਦਾ ਹੋਏਗਾ।
ਅੱਛਾ। ਓਏ ਕਮਲਿਆ, ਤੂੰ ਤਾਂ ਉਦੋਂ ਜੰਮਿਆ ਨਹੀਂ ਸੀ ਜਦੋਂ ਮੈਂ ਕੌਡੀ ਪਾਉਂਦਾ ਸੀ।
ਕੌਡੀ ਵੀ ਖੇਡਦਾ ਰਿਹਾ ਓਏ?
ਓਏ ਪੱਟ ਤੇ ਮੋਰਨੀ ਛਪਾਈ ਸੀਗੀ, ਗੱਲ ਕਿਹੜੀ ਕਰਦਾ ਤੂੰ?
ਉਹ ਸੌਂ ਖਾ।
ਓਏ ਭਰਾਵਾ, ਪਹਿਲਾਂ ਤਾਂ ਹੈਗੀ ਸੀ ਪੱਟ ਤੇ ਮੋਰਨੀ।
ਹਾਂ।
ਆ ਜਿੱਦੇ ਦਾ ਵਿਆਹ ਕਰਾ ਲਿਆ ਨਾ, ਉਹ ਭੈਣ ਦੇ ਇਕੱਲੇ ਖੰਭ ਜੇ ਰਹਿ ਗਏ ਆ, ਉਹ ਤਾਂ ਉੱਡ ਗਿਆ ਬਾਕੀ ਸਮਾਨ ਤਾਂ।
ਅੱਛਾ। ਅੱਛਾ, ਫਿਰ ਹੁਣ ਤਾਂ ਸੁੰਗੜ ਗਈ ਮੋਰਨੀ।
ਓ ਯਾਰ, ਸੁੰਗੜ ਨੂੰ ਤਾਂ ਗਾਇਬ ਹੀ ਹੋ ਗਈ।
ਆ ਬਹਿ ਜਾਣਾ ਯਾਰ, ਇਹਨੂੰ ਇੱਧਰ ਧਰ ਦਿੰਨੇ ਆ।
ਓ ਯਾਰ, ਬਹਿ ਜਾਂਦੇ ਆ। ਓਏ ਭਰਾਵਾ, ਵਿਆਹ ਦਾ ਹੈ ਤਾਂ ਪੰਗਾ ਹੀ ਯਾਰ।
ਕਿਵੇਂ ਪੰਗਾ ਕਿਵੇਂ?
ਓਏ ਯਾਰ, ਸਾਡਾ ਗਵਾਂਢੀ ਨੀ ਜਿਹੜਾ, ਉਹਦਾ ਰਿਸ਼ਤਾ ਮੈਂ ਕਰਾਇਆ ਸੀ ਯਾਰ।
ਹਾਂ, ਤੂੰ ਕਰਾਇਆ ਸੀ?
ਹੋਰ।
ਅੱਛਾ।
ਪਹਿਲਾਂ ਤਾਂ ਮੈਨੂੰ ਕਹਿੰਦਾ ਕੁੜੀ ਪੜ੍ਹੀ ਲਿਖੀ ਹੋਵੇ, ਕਹਿੰਦਾ ਆਪਾਂ ਨੂੰ ਘਰ ਦੇ ਕੰਮ ਦੀ ਕੋਈ ਲੋੜ ਨਹੀਂ।
ਹਾਂ। ਅੱਛਾ, ਠੀਕ ਆ।
ਹੁਣ ਕਹਿੰਦਾ ਕੁੜੀ ਗੋਹਾ ਨਹੀਂ ਚੱਕਦੀ, ਤੜਕੀ ਆਜੂ ਮੇਰੇ ਕੋਲੇ, ਕਹਿੰਦਾ ਮੈਥੋਂ ਗੋਹਾ ਚਕਾਉਂਦੀ ਆ, ਫਲਾਨਾ ਕਰਦੀ ਆ।
ਹਾਂ। ਅੱਛਾ।
ਮਹਾ ਭਰਾਵਾ ਦੇਖ, ਜਿਹੜੀ ਤੂੰ ਗੱਲ ਕਹੀ ਸੀ, ਪੜ੍ਹੀ ਲਿਖੀ ਕੁੜੀ ਤੈਨੂੰ ਲਿਆਤੀ।
ਹਾਂ। ਓਏ ਖਸਮਾ, ਮੈਨੂੰ ਨਾ ਕਰਾ ਦੇ ਰਿਸ਼ਤਾ, ਮੈਂ ਤਾਂ ਗੂਹਾ ਗੂਹਾ ਵੀ ਚੱਕ ਲਿਆ ਕਰੂੰ।
ਓਏ ਉਹੀ ਤਾਂ ਗੱਲ ਮੈਂ ਆਉਣਾ, ਹਲੇ ਤੂੰ ਮੇਰੀ ਗੱਲ ਪਹਿਲਾਂ ਹੀ ਵੜਤੀ। ਉਹ ਫੇਰ ਆ ਗਿਆ 15 ਦਿਨਾਂ ਬਾਅਦ, ਮੈਨੂੰ ਕਹਿੰਦਾ ਝਾੜੂ ਮਰਵਾਉਂਦੀ ਆ ਮੈਥੋਂ।
ਹਾਂ, ਦੱਸ। ਹਾਂ। ਅੱਛਾ।
ਉਹ ਮੈਂ ਕਿਹਾ ਭਰਾਵਾ, ਤੇਥੋਂ ਝਾੜੂ ਮਰਵਾਉਂਦੀ ਆ, ਮੈਂ ਸਾਰੇ ਘਰ ਦੇ ਕੰਮ ਕਰਦਾ, ਭਾਂਡੇ ਵੀ ਹੁਣੀ ਧੋ ਕੇ ਹੱਥ ਭਰਾ ਮੇਰੇ ਗਿੱਲੇ।
ਹਾਂ, ਸੌਂ ਖਾ। ਹਾਂ।
ਉਹ ਤਾਂ ਦੇਖ ਕੇ ਹੈਰਾਨ ਹੋ ਗਿਆ, ਕਹਿੰਦਾ ਭਰਾਵਾ ਮੈਂ ਤੇਰੇ ਨਾਲੋਂ ਚੰਗਾ ਹੀ ਆ, ਮੈਂ ਤਾਂ ਕਹਿੰਦਾ ਅੱਧਾ ਕੰਮ ਹੀ ਕਰਾਂ, ਤੂੰ ਤਾਂ ਕਹਿੰਦਾ ਬਾਹਲਾ ਕੰਮ ਕਰਦਾ।
ਅੱਛਾ। ਹਾਂ।
ਕਹਿੰਦਾ ਜਦੋਂ ਵਿਚੋਲੇ ਨਾਲ ਆਏ ਹੁੰਦੀ ਆ ਮੇਰੇ ਤਾਂ ਹੋਊਗੀ।
ਓਏ ਕੰਜਰ,
ਉਹ ਤਾਂ ਭੱਜ ਗਿਆ ਭਰਾਵਾ ਉਹ ਤਾਂ ਫਿਰ।
ਓਏ ਉਹ ਓਏ ਉਹ ਤਾਂ ਓਏ ਉਹ ਤਾਂ ਠੀਕ ਆ, ਮੈਂ ਤਾਂ ਭਾਂਡੇ ਛੱਡ ਰੋਟੀਆਂ ਵੀ ਆਪ ਪਕਾ ਲਿਆ ਕਰੂੰ।
ਉਹ ਫੇਰ ਵਿਆਹ ਕਰਾਉਣ ਦੀ ਕੀ ਲੋੜ ਆ ਜਦੋਂ ਆਪ ਹੀ ਕੰਮ ਕਰਨਾ ਯਾਰ? ਮੈਂ ਤੇਰੇ ਤੇ ਹੈਰਾਨ ਆ ਮੇਰੇ ਯਾਰ।
ਓਏ ਕੰਜਰ ਦਿਆ, ਉਹ ਫੀਲਿੰਗ ਨਹੀਂ ਨਾ ਆਉਂਦੀ ਜਿਹੜੀ ਘਰ ਵਾਲੀ ਨਾਲ ਆਉਂਦੀ ਆ।
ਕਿਹੜੀ? ਅੱਛਾ, ਫੀਲਿੰਗ ਭਾਲਦਾ।
ਆ ਫੀਲਿੰਗ, ਉਹ ਫੀਲਿੰਗ ਦੇ ਤਾਂ ਕੰਜਰਾ ਪੱਟੇ ਆ।
ਓਏ ਉਹ ਵੀ ਫੀਲਿੰਗ ਦਾ ਹੀ ਪੱਟਿਆ।
ਹੁਣ ਦੋ ਜਵਾਕ ਨੇ, ਇੱਕ ਮੋਢੇ ਤੇ ਰੱਖਦਾ, ਇੱਕ ਐ ਲੱਗਿਆ ਹੁੰਦਾ ਉਹਦੇ। ਕੋਈ ਟੌਫੀਆਂ ਮੰਗਦਾ, ਕੋਈ ਚੁਸਕੀਆਂ ਮੰਗਦਾ।
ਹੈਂ ਓਏ?
ਘਰੇ ਕਲੇਸ਼ ਹੁੰਦਾ ਹਰ ਵਕਤ ਉਹਦੇ।
ਸੌਂਗਾ। ਇਹ ਤਾਂ ਬੜਾ ਸੁੱਤਾ ਫਸਾਇਆ ਤੈਂ ਓਏ।
ਉਹ ਹੈ ਤਾਂ ਮਿੱਠਾ ਹੋਇਆ ਜੀ, ਕਹਿੰਦੇ ਮਿੱਠਾ ਜਾਲ ਹੁੰਦਾ ਕਹਿੰਦੇ ਵਿਆਹ ਤਾਂ।
ਓਏ ਹੁੰਦਾ ਤਾਂ ਯਾਰ ਮਿੱਠਾ ਹੀ ਆ।
ਉਹ ਭਰਾਵਾ, ਜਿਹੜਾ ਲੱਡੂ ਖਾਂਦਾ ਹੈ, ਉਹ ਵੀ ਪਛਤਾਉਂਦਾ ਹੈ।
ਹਾਂ, ਜਾਂ ਨਹੀਂ ਖਾਂਦਾ ਉਹ ਵੀ ਪਛਤਾਉਂਦਾ ਹੈ।
ਹਾਂ, ਹੁਣ ਜਿਵੇਂ ਤੂੰ ਪਛਤਾਈ ਜਾਂਦਾ।
ਓਏ ਮੈਂ ਤਾਂ ਕੰਜਰ ਦੇ ਖਾ ਕੇ ਹੀ ਪਛਤਾਉਣ ਨੂੰ ਤਿਆਰ ਆ।
ਅੱਛਾ, ਉਹ ਫੇਰ ਤੇਰਾ ਕੰਮ ਕਰ ਦਿਆਂਗੇ ਆਪਾਂ ਯਾਰ, ਗੱਲ ਆ ਕੋਈ
ਹਾਂ। ਓਏ ਵਾਲੀ ਵਧੀਆ ਗੱਲ ਆ, ਉਹ ਤੈਨੂੰ ਸਾਂਭ ਪਾ ਦੂੰਗਾ, ਕੰਮ ਕਰ ਦੇ। ਤੇ ਓਏ ਹੋਰ ਕੀ, ਤੈਨੂੰ ਮੈਂ ਜਹਾਜ਼ ਲਿਆ ਕੇ ਦੇਵਾਂ?
ਬਸ ਕਰਤੀ ਨਾ ਛੋਟੀ ਗੱਲ। ਓਏ ਜਹਾਜ਼ ਤਾਂ ਨਹੀਂ ਭਰਾਵਾ ਲੋੜ ਮੈਨੂੰ, ਉਹ ਕੜਾ ਗੁੜਾ ਪਾ ਕੋਈ, ਤੇਰੇ ਪਾਪੇ ਨੇ ਵੀ ਛਾਂਪ ਪਾਈ ਸੀ ਤੂੰ ਯਾਰ, ਉਹੀ ਗੱਲ ਤੇਰੀ ਯਾਰ।
ਹਾਂ। ਹੈਂ, ਮੇਰੇ ਪਾਪੇ ਨੂੰ ਰਿਸ਼ਤਾ ਤੈਂ ਕਰਾਇਆ ਓਏ?
ਓਏ ਤੈਨੂੰ ਪਹਿਲਾਂ ਕਿਹਾ ਤਾਂ ਹੈਗਾ, ਬੌਲਾ ਯਾਰ ਤੂੰ।
ਓਏ ਹਾਂ ਸੱਚ, ਮੈਂ ਤਾਂ ਵਿਆਹ ਦੇ ਚਾਅ 'ਚ ਭੁੱਲ ਹੀ ਗਿਆ।
ਉਹਨੂੰ ਪੁੱਛੀ। ਅੱਛਾ, ਭੁੱਲ ਗਿਆ।
ਹੋਰ ਦਿਮਾਗ 'ਚੋਂ ਨਿਕਲੀ ਗੱਲ।
ਓਏ ਗੱਲ ਨਾ ਦਿਮਾਗ 'ਚ ਕੱਢਿਆ ਕਰ।
ਜਾਂ ਮੈਂ ਘਰੇ ਕੇ ਪਾਪੇ ਨੂੰ ਪੁੱਛੂੰਗਾ।
ਹਾਂ, ਉਹ ਨਾਲੇ ਉਹ ਤੁਹਾਡਾ ਕਿੱਧਰ ਗਿਆ ਉਹ ਕਲੰਨ ਜਾ, ਉਹਦੇ ਕੋਲ ਨਾ ਗੱਲ ਕਰਦੀ ਕਿਤੇ।
ਉਹ ਤੂੰ ਨਾ। ਓਏ ਉਹਦੇ ਕੋਲ ਕਿੱਥੇ ਗੱਲ ਕਰ ਦਾਂਗੇ।
ਓਏ ਆਖੂ ਪਹਿਲਾਂ ਕਿ ਮੈਂ ਵੱਡਾਂਗਾ, ਮੈਨੂੰ ਕਰਾ।
ਓਏ ਹੋਰ ਹੁਣ ਉਹ ਤਾਂ ਤਿਆਰ ਹੋ ਜਾਊਗਾ।
ਉਹਦੇ ਕੋਲ ਨਾ ਗੱਲ ਕਰੀ ਭਰਾਵਾ, ਦੇਖ ਜੇ ਉਹਦੇ ਕੋਲ ਗੱਲ ਕਰੀ ਫਿਰ ਭਰਾ ਆਪਣੇ ਘਾਟੀ ਆ।
ਓਏ ਨਹੀਂ, ਜਮੀ ਨਹੀਂ ਕਰਦਾ, ਉਹ ਤਾਂ ਕੰਜਰ ਦਾ ਤੱਤੇ ਘਾਈ ਰਹਿੰਦਾ ਹਰ ਟਾਈਮ।
ਉਹ ਤਾਂ ਥੋੜਾ ਹੈ ਵੀ ਕੱਬਾ ਹੀ ਹਨਾ ਯਾਰ, ਉਹਨੂੰ ਬੋਲਣ ਦਾ ਪਤਾ ਨਹੀਂ ਯਾਰ।
ਉਹ ਤਾਂ ਹੀ ਆ। ਉਹ ਪਹਿਲੇ ਦਿਨ ਤੋਂ ਹੀ ਆਇਆ, ਤੈਨੂੰ ਪਤਾ ਤਾਂ ਹੈਗਾ ਯਾਰ।
ਕੀ ਤੇ ਵਗ ਗਿਆ ਯਾਰ ਉਹ? ਤੇਰਾ ਪਾਪਾ ਤਾਂ ਸਿਆਣਾ ਸੀ ਯਾਰ।
ਉਹ ਕੀ ਪਤਾ ਹੁਣ ਕਿਤੇ ਗਿਆ ਆਪਾਂ ਨੂੰ ਯਾਰ, ਆਪਾਂ ਕੀ ਕਹਿ ਸਕਦੇ ਆ।
ਉਹ ਹੈ ਤਾਂ ਯਾਰ, ਹੈ ਤਾਂ ਗਲਤੀ ਚੱਲ।
ਓਏ ਉਹ ਤਾਂ ਠੀਕ ਆ, ਇਹ ਗੱਲਾਂ ਛੱਡ ਯਾਰ ਤੂੰ, ਬਸ ਮੇਰਾ ਕੰਮ ਕਰਾ ਦੀ।
ਉਹ ਹਾਂ, ਓਏ ਤੇਰਾ ਕੰਮ ਤਾਂ ਹੋ ਗਿਆ।
ਪੱਕੀ ਗੱਲ ਆ ਨਾ?
ਓਏ ਭਰਾਵਾ ਹੁਣ ਮੈਂ ਜਾਨਾ ਯਾਰ, ਮੇਰਾ ਢਿੱਡ ਜਾ ਹੌਲਾ ਹੋ ਗਿਆ ਯਾਰ।
ਉਹ ਜਾਨਾ ਕਾਹਨੂੰ ਆ ਯਾਰ, ਨਜ਼ਾਰਾ ਜਾਈ ਜਾਂਦਾ ਬਹਿ ਨਾ 2 ਮਿੰਟ।
ਉਹ ਨਹੀਂ, ਉਹ ਤੁਹਾਡੇ ਲੱਕ ਲੰਨ ਜਾ ਆਉਂਦਾ ਹੋ, ਦੇਖ ਯਾਰ, ਮੈਂ ਤਾਂ ਜਾਨਾ ਭਰਾਵਾ।
ਓਏ ਉਹ ਕੀ ਆਂਦਾ, ਆਪਾਂ ਇੱਧਰ ਹੋ ਜਾਂਦੇ ਉਹਲੇ ਚ।
ਉਹ ਨਹੀਂ ਯਾਰ, ਉਹ ਨਾ ਬਣਦੀ ਨਹੀਂ ਮੇਰੀ ਯਾਰ।
ਉਹ ਨਾ ਉਹਨੇ ਕਿ ਤੇਰਾ ਕੱਟਾ ਮਾਰਤਾ।
ਓਏ ਕੱਟਾ ਕਾਹਨੂੰ ਮਾਰਿਆ ਉਹਨੇ? ਉਹ ਮੈਨੂੰ ਰੋਜ਼ ਘੇਰ ਲੈਂਦਾ ਰਾਹ 'ਚ, ਕਹਿੰਦਾ ਕਿ ਮੈਨੂੰ ਰਿਸ਼ਤਾ ਕਰਾ।
ਹਾਂ। ਸੌ ਅੱਛਾ ਯਾਰ।
ਹੋਰ ਉਹਨੂੰ ਦੱਸਤਾ ਕਿਸੇ ਨੇ, ਕਹਿੰਦੇ ਵੀ ਸਭ ਤੋਂ ਵਧੀਆ ਰਿਸ਼ਤੇ ਕਰਾਉਂਦਾ ਇਹ।
ਅੱਛਾ।
ਉਹ ਯਾਰ ਮੈਨੂੰ ਰੋਜ਼ ਘੇਰ ਲੈਂਦਾ ਯਾਰ ਭਰਾਵਾ।
ਚੱਲ ਫਿਰ ਠੀਕ ਆ, ਚੱਲ ਤੂੰ।
ਹੁਣ ਤੇਰੀ ਤਾਂ ਉਮਰ ਹੈਗੀ ਆ, ਉਹਦੀ ਤਾਂ ਉਮਰ ਲੰਘ ਗਈ, ਉਹਦੇ ਭਾਲ ਕਿੱਥੋਂ ਲਿਆ ਭਾਲ ਕੇ ਮੈਂ?
ਹਾਂ ਹੋਰ। ਉਹ ਤਾਂ ਅੱਧਾ ਦਾ ਬੁੜਾ ਹੋਇਆ ਪਿਆ ਯਾਰ, ਉਹ ਭਾਲ ਦਾ ਡੋਲਾ।
ਓਏ ਯਾਰ 87 ਮਾਡਲ ਆ ਯਾਰ ਉਹ, ਉਹਦੇ ਨਾਲ ਦੀਆਂ ਮਰ ਮੁਰ ਗਈਆਂ ਹੁਣ ਉਹਦੇ ਉਮਰ ਦੀਆਂ ਤਾਂ।
ਉਸ ਤਾਂ ਓਏ ਉਹੀ ਤਾਂ ਮੈਂ ਕਹਿੰਦਾ, ਸਮਝਦੀ ਨਹੀਂ, ਸਮਝਾਈ ਜਾਂਦੇ ਆ।
ਹੋਰ ਉਹ ਚੱਲ ਚੰਗਾ, ਉਹ ਸੋਟੇ ਵਾਲਾ ਆ ਗਿਆ ਯਾਰ, ਮੈਂ ਜਾਣਾ।
ਓਏ ਉਹ ਤਾਂ ਠੀਕ ਆ, ਉਹ ਬਾਈ ਮੰਨ ਕੇ ਮੇਰਾ ਕੰਮ ਕਰਾ ਦੀ ਚੰਗਾ ਯਾਰ ਇਹ।
ਓਏ ਤੇਰੇ ਅੰਦਰ ਬਾਹਲੀ ਅੱਗ ਲੱਗੀ ਪਈ ਆ, ਤੈਨੂੰ ਹੁਣੀ ਨਾ ਬਹੂ ਲਿਆ ਦਿਆਂ ਯਾਰ, ਜਾਊਂਗਾ ਤੈਨੂੰ ਕਹੇ ਤਾਂ ਹੁਣ ਗੱਲ ਕਿਹੀ ਕਰਦਾ ਤੂੰ?
ਓਏ ਗੁੱਸਾ ਕਿਉਂ ਕਰਦਾ, ਅੱਗ ਤਾਂ ਹੁਣ ਲੱਗਣੀ ਆ, ਤੈਨੂੰ ਹੀ ਪਤਾ ਤਰਸ ਹੀ ਜਾਂਦੇ ਆ ਯਾਰ।
ਓਏ ਤਰਸੀ ਜਾਂਦੇ ਆ, ਹੁਣ ਤੈਨੂੰ ਕਹਿ ਤਾ ਬਈ ਬੰਦੇ ਦੀ ਜ਼ਬਾਨ ਵੀ ਹੁੰਦੀ ਆ ਕੋਈ, ਕਿ ਜ਼ਬਾਨ ਹੈ ਹੀ ਨਹੀਂ।
ਉਹ ਚਲੋ ਉਹ ਤਾਂ ਠੀਕ ਆ, ਮੈਨੂੰ ਤੇਰੇ ਭਰੋਸਾ ਇੰਨਾ ਕੁ ਤਾਂ।
ਆ ਭਰੋਸਾ ਹੈਗਾ, ਪਰ ਭਰਾਵਾ ਇਹਦੇ ਕੋਲ ਨਾ ਦੱਸੀ ਯਾਰ।
ਹਾਂ ਪੂਰਾ ਪੂਰਾ। ਉਹ ਜੰਮੀ ਮੈਂ ਗੱਲ ਹੀ ਭਾਵ ਹੀ ਨਹੀਂ ਕੱਢਦਾ ਯਾਰ।
ਇਹ ਤਾਂ ਉੱਦੀ ਦੱਸਾਂਗੇ ਜਿੱਦੇ ਬਰਾਤ ਜਾਣਾ ਆਪਾਂ, ਵੀ ਕੱਪੜੇ ਸਵਾ ਲਾ।
ਬਸ ਠੀਕ ਆ। ਠੀਕ ਆ।
ਹਾਂ ਯਾਰ ਤੂੰ ਭੈਣ ਚੋ ਮੈਨੂੰ ਛੱਡਤਾ, ਉਹ ਤੈਨੂੰ ਛੱਡਾਂਗੇ ਭੈਣ ਦੀ 87 ਮਾਡਲ ਆ ਤੂੰ।
ਓਏ ਅੱਡ ਕੰਜਰ ਦਾ ਰੰਨਾ ਧੰਨਾ ਬਣਿਆ ਰਹਿੰਦਾ ਹੈਗਾ।
ਬੜਾ ਯਾਰ ਗੱਲ ਕਰਨੀ ਤਾਂ ਚਾਹੀਦੀ ਨਹੀਂ ਯਾਰ, ਛੱਡ ਪਰੇ, ਗੁੱਸਾ ਨਾ ਕਰ ਜਿੱਤੇ ਭਰਾਵਾ, ਉਹ ਹੈ ਤਾਂ ਬੰਦਾ ਭਰਾ ਬੇਕਾਰ ਹੀ ਆ।
ਹਾਂ। ਉਹ ਗੁੱਸਾ ਮੈਂ ਕਾਹਦਾ ਕਰਨਾ? ਓਏ ਤਾਂ ਐਂ ਆ।
ਉਹ ਚੱਲ ਚੰਗਾ, ਨੇੜੇ ਆ ਗਿਆ ਉਹ, ਦੱਸੀ ਨਾ ਉਹਨੂੰ ਵੀ ਜੱਗਰ ਆਇਆ ਸੀ ਮੇਰੇ ਕੋਲ।
ਚਲੋ ਚੰਗਾ। ਉਹ ਚੰਗਾ ਨਹੀਂ ਦੱਸਦਾ, ਕੜੇ ਦੋ ਲੈਣੀ ਬਾਈ ਮੈਂ ਕਿ ਜਲਦੀ ਕਰਾ ਦੇ ਕੰਮ ਮੇਰਾ। ਉਹ ਲੈ ਉਹਨੂੰ ਸਾਰਾ ਪਿੰਡ ਊਈਂ ਕਹੀ ਜਾਂਦਾ ਰਹਿੰਦਾ ਚੁਗਲਖੋਰਾ ਚੁਗਲਖੋਰਾ, ਇਹਦਾ ਕੰਮ ਦਾ ਬੰਦਾ ਨਿਕਲ ਗਿਆ। ਇਹਨੂੰ ਮਗਰ ਲਾ ਕੇ ਰੱਖੀਏ, ਲਾਲਚ ਲੂਚ ਦੇ ਕੇ ਰੱਖੀਏ, ਕਿਤੇ ਆਪਣਾ ਵਿਆਹ ਕਰਾਈ ਦੇਵੇ। ਯਾਰ ਦੇਖ ਕਿਵੇਂ ਸੂਈ ਕੁੱਤੀ ਵਾਂਗੂ ਭੱਜਿਆ ਆਉਂਦਾ।
ਵਗ ਗਿਆ ਓਏ।
ਉਹ ਜੱਗਰ ਤਾਂ ਬਾਈ ਵਗ ਗਿਆ, ਤੂੰ ਤਾਂ ਆਟਾ ਪਿਹਾਉਣਾ ਸੀ ਯਾਰ।
ਓਏ ਆਟਾ ਨਹੀਂ ਪਿਹਾਉਣਾ ਸੀ, ਮੈਨੂੰ ਉਹਦੇ ਤੇ ਇੱਕ ਕੰਮ ਸੀ।
ਉਹ ਨਾ ਬਾਈ ਯਾਰ, ਕੰਮ ਨੂੰ ਕਿੱਥੋਂ ਤੋਂ ਕਣਕ ਬਜਾਉਣੀ ਸੀ।
ਉਹ ਕਣਕ ਤਾਂ ਨਹੀਂ ਬਜਾਉਣੀ ਸੀ, ਹੋਰ ਵੀ ਕੰਮ ਹੁੰਦੇ ਨੇ ਬੰਦੇ ਨੂੰ।
ਉਹ ਤੈਨੂੰ ਬਾਈ ਇਹੋ ਜਿਹਾ ਕਿਹੜਾ ਕੰਮ ਪੈ ਗਿਆ ਉਹ ਤੋਂ?
ਉਹ ਕੰਮ ਤਾਂ ਉਹ ਰਿਸ਼ਤੇ ਨਹੀਂ ਕਰਾਉਂਦਾ ਉਹ ਯਾਰ।
ਹੈਂ, ਰਿਸ਼ਤੇ?
ਹੋਰ ਹੁਣ।
ਰਿਸ਼ਤੇ ਕਰਾਉਂਦਾ ਚੁਗਲਖੋਰ ਜਾ?
ਉਹਨੇ ਤਾਂ ਅੱਧਾ ਪਿੰਡ ਵਿਆਹ ਤਾਂ ਆਪਣਾ।
ਅੱਧਾ ਪਿੰਡ ਵਿਆਹ ਤਾ?
ਹੋਰ ਹੁਣ।
ਕਿਹੜਾ ਵਿਆਹ ਹੈ ਬਈ ਇਹਨੇ?
ਓ ਯਾਰ, ਆਪਣੇ ਪਾਪੇ ਨੂੰ ਵੀ ਰਿਸ਼ਤਾ ਇਹ ਨਹੀਂ ਕਰਾਇਆ ਸੀ।
ਸਹੁੰ ਖਾ।
ਹੋਰ, ਸਹੁੰ ਲੱਗੇ ਕਿੱਡੀ ਮਰਜ਼ੀ।
ਕਮਾਲ ਦੀ ਗੱਲ ਆ ਯਾਰ, ਇਹ ਤਾਂ ਚੁਗਲਖੋਰ ਆ, ਇਹ ਕਿਹੜੇ ਕਰਾਉਂਦਾ ਉਹ ਰਿਸ਼ਤੇ?
ਉਹ ਰਿਸ਼ਤੇ ਤੇ ਕਰਾਉਂਦਾ ਹੈ।
ਤੇ ਨਾ ਮੈਨੂੰ ਕਿਉਂ ਨਹੀਂ ਪਤਾ? ਭਾਪੂ ਨੂੰ ਰਿਸ਼ਤਾ ਕਰਾਇਆ, ਦੱਸਿਆ ਤਾਂ ਨਹੀਂ ਕਿ ਤੁਸੀਂ।
ਉਹ ਸੱਚ, ਤੇਰੇ ਕੋਲ ਇੰਨਾ ਟਾਈਮ ਬੈਠਾ ਰਿਹਾ, ਕੀ ਗੱਲਾਂ ਕਰਦੇ ਤੁਸੀਂ ਓਏ?
ਓਏ ਤੂੰ ਬਾਈ ਲੰਘਦਾ ਟੱਪਦਾ ਸੀ, ਤੈਨੂੰ ਪਤਾ ਹੈਗਾ ਚੁਗਲ ਕਰਨ ਦੀ ਨੂੰ ਆਦਤ ਆ।
ਹਾਂ, ਚੁਗਲੀ ਕਰਨ ਦਾ ਤਾਂ ਮੈਨੂੰ ਪਤਾ, ਇਹਦੇ ਢਿੱਡ 'ਚ ਪਚਦੀ ਨਹੀਂ ਗੱਲ।
ਬਸ। ਪਿੰਡ ਚੋਰਾਂ ਪਰਾਂ ਦੀਆਂ ਗੱਲਾਂ ਬਸ ਉਰੇ ਬੈਠਾ ਕਰੀ ਗਿਆ, ਮੈਂ ਸੁਣੀ ਗਿਆ, ਹੋਰ ਕੀ ਗੱਲ ਕਰਨੀ ਇਹਨੇ ਮੈਨੂੰ?
ਉਹ ਮੈਨੂੰ ਤਾਂ ਉਹਦੇ ਤੇ ਇੱਕ ਕੰਮ ਸੀ।
ਉਹ ਤੈਨੂੰ ਬਾਈ ਉਹ ਚੁਗਲਖੋਰ ਤਾਂ ਕੀ ਕੰਮ ਪੈ ਗਿਆ ਯਾਰ?
ਜੇ ਬਾਲਾ ਕਹਿਣਾ ਤੈਨੂੰ ਦੱਸਾਂ ਫਿਰ?
ਦੱਸ ਦੇ ਕੀ ਗੱਲ ਆ।
ਉਹ ਯਾਰ, ਮੈਂ ਚਾਰ ਪੰਜ ਵਾਰੀ ਪਹਿਲਾਂ ਵੀ ਰਾਹ 'ਚ ਘੇਰ ਕੇ ਕਿਹਾ ਉਹਨੂੰ, ਮੈਨੂੰ ਕਹਿੰਦਾ ਮੈਂ ਤੈਨੂੰ ਰਿਸ਼ਤਾ ਕਰਾਉਂਗਾ।
ਰਿਸ਼ਤਾ ਕਰੂੰ ਤੈਨੂੰ ਇਹ ਕਹਿੰਦਾ ਸੀਗਾ?
ਹੋਰ ਹੁਣ, ਕਹਿੰਦਾ ਫਲਾਨੇ ਦਾ ਕੁੜੀ ਆ ਧਿਉਂਕੇ ਤਾਂ, ਕਈ ਵਾਰੀ ਤਾਂ ਮੈਥੋਂ ਪੈਸੇ ਲੈ ਗਿਆ।
ਸਹੁੰ ਖਾ।
ਹੋਰ ਹੁਣ, ਹੌਲੀ ਥੋੜੇ ਥੋੜੇ ਕਰਕੇ ਮੈਥੋਂ 50,000 ਰੁਪਇਆ ਲੈ ਗਿਆ ਇਹ।
ਤੂੰ 50,000 ਦਿੱਤਾ ਉਹਨੂੰ?
ਹੋਰ, ਮੈਨੂੰ ਕਹਿੰਦਾ ਘਰੇ ਕੁੜੀ ਅੱਜ ਦਿਖਾਉਣ ਜਾਊਂਗਾ, ਕੱਲ ਨੂੰ ਦਿਖਾਉਣ ਜਾਊਂ, ਐਂ ਲਾਰੇ ਤੇ ਲਾਰਾ ਲਾਈ ਗਿਆ ਮੈਨੂੰ, ਆਹ ਦਿਨ ਆ ਗਿਆ ਅੱਜ ਲੈ।
ਨਾ ਮੈਨੂੰ ਐਂ ਦੱਸ, ਇਹ 50,000 ਲਿਆਂਦਾ ਕਿੱਥੋਂ ਤੈਂ ਬਾਈ?
ਉਹ ਤਾਂ ਆੜਤੀ ਤੋਂ ਫੜ ਲਿਆਇਆ ਸੀ ਯਾਰ ਮੈਂ।
ਅੱਛਾ, ਉਹ ਆੜਤੀ ਤੋਂ ਪੈਸੇ ਤੂੰ ਫੜ ਕੇ ਲਿਆਇਆ ਸੀ?
ਹੋਰ, ਉਹ ਮੈਂ ਹੀ ਫੜ ਕੇ ਲਿਆਇਆ ਸੀ, ਮੈਨੂੰ ਤਾਂ ਐ ਸੀ ਵੀ ਚੱਲ ਰੋਟੀ ਪੱਕਦੀ
ਉਹ ਬਾਈ ਯਾਰ, ਬਾਪੂ ਨੂੰ ਪਤਾ ਓਏ?
ਉਹ ਬਾਪੂ ਨੂੰ ਨਹੀਂ ਪਤਾ, ਬਾਪੂ ਨੂੰ ਦੱਸੀ ਵੀ ਨਾ।
ਸਹੁੰ ਖਾ, ਬਾਪੂ ਨੂੰ ਪਤਾ ਨਹੀਂ?
ਉਹ ਪਤਾ ਨਹੀਂ ਬਾਪੂ ਨੂੰ, ਹੌਲੀ ਬੋਲਣਾ, ਆਂਢੀਆਂ ਗੁਆਂਢੀਆਂ ਨੂੰ ਪਤਾ ਨਾ ਲੱਗ ਜੇ।
ਓਏ ਆਂਢੀ ਗੁਆਂਢੀ ਦਾ ਖੈਰ ਆ ਕੰਜਰਾ, ਇੰਨੇ ਰੁਪਈਏ ਕਿਉਂ ਲੈ ਗਿਆ ਤੂੰ, ਕਿਉਂ ਖਰਾਬ ਕਰਤੇ ਲਿਆ ਕੇ?
ਉਹ ਮੈਨੂੰ ਤਾਂ ਐ ਸੀ ਮੈਂ ਰੋਟੀ ਪੱਕਦੀ ਕਰ ਦੂ ਯਾਰ।
ਓਏ ਕਿਹੜੀ ਕਰੂ ਉਹ ਚੁਗਲਖੋਰ ਦਾ ਰੋਟੀ ਪੱਕਦੀ ਬਾਈ ਯਾਰ ਤੇਰੀ।
ਉਹ ਤੇਰੇ ਨਾਲ ਤਾਂ ਨਹੀਂ ਕਿਤੇ ਕੋਈ ਗੱਲਬਾਤ ਕਰ ਗਿਆ ਉਹ?
ਨਾ, ਮੇਰੇ ਨਾਲ ਤਾਂ ਕਾਹਨੂੰ ਕਰਕੇ ਗਿਆ ਬਈ ਗੱਲਬਾਤ ਕੋਈ, ਉਹ ਤਾਂ ਊਈਂ ਉਰਾਂ ਪਰਾਂ ਦੀਆਂ ਗੱਲਾਂ ਕਰਦਾ ਸੀ ਯਾਰ।
ਵਾਹਵਾ ਟਾਈਮ ਬੈਠਾ ਰਿਹਾ, ਕੋਈ ਗੱਲ ਕਰੀ ਹੋਊ ਕੋਈ ਨਾ ਕੋਈ।
ਕਿਉਂ ਟੈਨਸ਼ਨ ਲਈ ਜਾਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਮੇਰੇ ਨਾਲ ਉਹਦੀ।
ਤੂੰ ਨਾ ਪੈਸਾ ਟਕਾ ਇਹ ਚ ਫਸਾ ਲਈ, ਮੈਂ ਤੈਨੂੰ ਦੱਸਦਾ, ਮੈਂ ਤਾਂ ਫਸਣ ਵਾਲਾ ਫਸ ਗਿਆ ਇਹ ਚ।
ਉਹ ਨਾ ਨਾ ਬਾਈ, ਮੈਂ ਕਿੱਥੇ, ਇਹੋ ਜਿਹਾ ਤਾਂ ਮੈਂ ਮੂੰਹ ਹੀ ਨੀ ਲਾਉਂਦਾ ਯਾਰ।
ਤੈਨੂੰ ਤਾਂ ਮੈਂ ਕਿਹਾ ਸੀ, ਮੈਂ ਜੇ ਜੱਗਰ ਹੁਣ ਮੂੰਹ ਤੇ ਆਇਆ ਨਾ, ਮੈਂ ਇਹਨੂੰ ਫੜਦਾ ਉਰੇ, ਕਰਦਾ ਗੱਲ ਇਹਦੇ
ਉਹ ਨਾ ਨਾ ਬਾਈ, ਜਮੇ ਹੀ ਨਹੀਂ, ਤਾਈਓ ਮੈਂ ਤੈਨੂੰ ਦੇਖ ਕੇ ਭੱਜ ਗਿਆ ਹਨਾ।
ਹੋਰ ਹੁਣ ਤੈਨੂੰ ਨਾ ਭੱਜ ਗਿਆ ਉਹ ਮੈਨੂੰ ਲੱਗਦਾ।
ਚੱਲ ਤੇ ਆਪਾਂ ਤਾਂ ਦੇਖ ਲਾਂਗੇ, ਚੱਲ ਫੇਰ ਕਰਦੇ ਆਂ ਗੱਲ, ਪਹਿਲਾਂ ਆਪਾਂ ਉਧਰ ਖਾਲ ਕਢ ਕੇ ਆਈਏ ਆਪਣਾ।
ਉਹ ਚੱਲ ਚੱਲ ਯਾਰ, ਖਾਲ ਚ ਕੱਖ ਵਾਹਵਾ ਹੋਏ ਪਏ ਨੇ।
ਮੈਂ ਤਾਂ ਐਂ ਕਹਿੰਦਾ ਸੀ ਬਾਈ ਯਾਰ, ਖਾਲ ਕਿੱਥੇ ਘੜਾਂਗੇ, ਗਰਮੀ ਬਾਹਲੀ ਆ, ਸਪਰੇਅ ਨਾ ਕਰ ਦਈਏ?
ਸਪਰੇਅ, ਜਿੰਨੇ ਚਿਰ ਚ ਆਪਾਂ ਸਪਰੇਅ ਛਿੜਕਾਂਗੇ, ਓਨੇ ਚਿਰ ਚ ਖਾਲ ਘੜ ਦਾਂਗੇ। ਦੋ ਜਣਾਂ ਨੂੰ ਕੀ ਲੱਗਦਾ, ਮਿੰਟ ਚ ਇੱਕ ਵੱਟ ਤੂੰ ਘੜ ਦੇ, ਇੱਕ ਮੈਂ ਘੜ ਦੇਣਾ, ਹੁਣ ਘੜਿਆ ਹੋਣਾ।
ਚੱਲ ਫਿਰ ਐਂ ਕਰ ਲੈ ਤੂੰ, ਚੱਲ ਫਿਰ ਮੈਂ ਆਉਣਾ, ਕਹੀ ਕੋਈ ਚੱਕ ਹੈ।
ਚੱਲ ਠੀਕ ਆ ਫਿਰ।
ਆ ਚੱਲ।
ਮੈਂ ਚੱਲਦਾ, ਚੰਗਾ।
ਆ ਚੱਲ, ਬਸ ਮੈਂ ਆ ਗਿਆ, ਪਾਣੀ ਪੂਣੀ ਪੀ ਆਵਾਂ ਮੈਂ। ਬਸ ਮੈਂ ਆ ਗਿਆ। ਮੇਰੇ ਸਾਲੇ ਕਿਤੇ ਪੰਗਾ ਤਾਂ ਨਹੀਂ ਕਰ ਲਿਆ ਕਿਤੇ, ਵੱਡੇ ਵੀਰ ਦੀ ਗੱਲ ਸੱਚ ਹੀ ਹੋ ਜੇ, ਇਹ ਊਂ ਨਾ ਕਿਤੇ ਕੜਾ ਕੁੜਾ ਪਵਾ ਕੇ ਮੁੱਕਰ ਜੇ ਮੇਰੇ ਸਾਲੇ ਦਾ। ਆਪਾਂ ਇਹ ਕਰਾਂਗੇ, ਆਪਾਂ ਪਹਿਲਾਂ ਕੜਾ ਪਾਉਂਦੇ ਹੀ ਨਹੀਂ ਕਿਹਨੂੰ, ਪਹਿਲਾਂ ਕਹਾਂਗੇ ਕੁੜੀ ਦਿਖਾ, ਵਿਆਹ ਕਰਾ, ਫੇਰ ਚਾਹੇ ਕੜੇ ਚਾਰ ਪਵਾ ਲਈ। ਹਾਂ ਹਾਂ, ਇਹ ਲੋਟ ਆ, ਇਹਨੂੰ ਪਤਾ ਪਤਾ ਮੈਂ ਲੱਗ ਜੇ ਖਾਸ ਨੂੰ ਕਿਤੇ ਬਣਿਆ ਬਣਾਇਆ ਕੰਮ ਵਿਚਰ ਜੇ ਆਪਣਾ। ਚੱਲ ਆਪਾਂ ਵੀ ਵਗ ਚੱਲੀਏ, ਸ਼ੱਕ ਹੋ ਜੇ ਕੰਜਰ ਦਾ, ਝਾਕਦਾ ਦੇਖ ਮੀਟਰ ਮੀਟਰ ਕਿਵੇਂ।